RSS ਆਗੂ ਦੇ ਪੁੱਤਰ ਦਾ ਕਤਲ ਕਰਨ ਵਾਲੇ ਮਾਸਟਰਮਾਈਂਡ ਦਾ ਪੁਲਿਸ ਦੇ ਵੱਲੋਂ Encounter ਕੀਤਾ ਗਿਆ ਹੈ। ਜੀ ਹਾਂ, ਫਿਰੋਜ਼ਪੁਰ ਦੇ ਮੋਤੀ ਬਾਜ਼ਾਰ ਇਲਾਕੇ ਦੇ ਵਿੱਚ ਬੀਤੇ ਦਿਨੀ RSS ਆਗੂ ਦੇ ਪੁੱਤਰ ਨਵੀਨ ਅਰੋੜਾ ਦਾ ਕਤਲ ਕੀਤਾ ਗਿਆ ਸੀ ਤੇ ਇਸ ਕਤਲਕਾਂਡ ਦੇ ਮਾਸਟਰਮਾਈਂਡ ਦਾ ਹੁਣ ਪੁਲਿਸ ਦੇ ਵੱਲੋਂ Encounter ਕੀਤਾ ਗਿਆ ਹੈ। ਮਾਸਟਰਮਾਈਂਡ ਗੁਰਸਿਮਰਨ ਉਰਫ ਜਤਿਨ ਕਾਲੀ ਦੀ ਗ੍ਰਿਫਤਾਰੀ ਕੀਤੀ ਗਈ ਹੈ। ਉਸ ਦੇ ਕੋਲੋਂ 32 ਬੋਰ ਦਾ ਪਿਸਤੌਲ ਵੀ ਬਰਾਮਦ ਹੋਇਆ ਹੈ। ਇਸ ਦੌਰਾਨ ਗੋਲੀਬਾਰੀ ਵੀ ਹੋਈ ਹੈ ਤੇ ਦੋਸ਼ੀ ਦੇ ਗੋਲੀਆਂ ਵੀ ਲੱਗੀਆਂ ਨੇ, ਜਿਸ ਨਾਲ ਉਹ ਜ਼ਖਮੀ ਹੋ ਗਿਆ ਹੈ। ਪੁਲਿਸ ਨੇ ਉਸ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਇਸ ਸੰਬੰਧ ਵਿੱਚ ਫਿਰੋਜ਼ਪੁਰ ਦੇ SSP Bhupinder Singh ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਪੁਲਿਸ ਨੂੰ ਇਸ ਸੰਬੰਧ ਵਿੱਚ ਗੁਪਤ ਇਤਲਾਹ ਮਿਲੀ ਸੀ ਕਿ ਦੋਸ਼ੀ ਜਤਿਨ ਫਿਰੋਜ਼ਪੁਰ ਦੇ ਪਿੰਡ ਆਰਿਫ ਕੇ ਵਾਲੀ ਵਿਖੇ ਘੁੰਮ ਰਿਹਾ ਹੈ। ਪੁਲਿਸ ਨੂੰ ਤਾਂ ਇਸ ਦੀ ਪਹਿਲਾਂ ਹੀ ਭਾਲ ਸੀ। ਪੁਲਿਸ ਨੇ ਇਸ ਗੁਪਤ ਸੂਚਨਾ ਤੇ ਕਾਰਵਾਈ ਕੀਤੀ। ਇਸ ਦੌਰਾਨ ਨਾਕਾ ਵੀ ਲਗਾਇਆ ਗਿਆ। ਇਸ ਵੇਲੇ ਜਤਿਨ ਕਾਲੀ ਇਧਰੋਂ ਮੋਟਰਸਾਈਕਲ ਤੇ ਲੰਘ ਰਿਹਾ ਸੀ। ਪੁਲਿਸ ਨੇ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰੰਤੂ ਇਸ ਨੇ ਰੁਕਣ ਦੀ ਬਜਾਏ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਤੇ ਇਹ ਦੋਸ਼ੀ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਗਿਆ, ਜਿਸ ਨਾਲ ਇਹ ਜ਼ਖਮੀ ਹੋ ਗਿਆ। ਪੁਲਿਸ ਨੇ ਇਸ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਹੁਣ ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਇਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰਕਾਰ ਉਸਨੇ ਇਹ ਕਤਲ ਕਿਉਂ ਕੀਤਾ ਹੈ। ਇਸ ਕਤਲਕਾਂਡ ਦੇ ਦੂਜੇ ਦੋਸ਼ੀ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਹੁਣ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਦਾ ਆਖਣਾ ਹੈ ਕਿ ਇਸ ਤੇ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਪਿੱਛੇ ਮਰਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ, ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸਿਓਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇਨਫੋਰਮੇਸ਼ਨ ਮਿਲਣ ਤੇ ਪਤਾ ਲੱਗਿਆ ਵੀ ਉਹ ਇੱਧਰ RFK road ਤੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਘੁੰਮ ਫਿਰ ਰਿਹਾ ਤੇ ਇਨਫੋਰਮੇਸ਼ਨ ਬੇਸ ਨਾਕਾਬੰਦੀਆਂ ਕੀਤੀਆਂ ਗਈਆਂ। ਇੱਕ ਨਾਕੇ ਤੇ ਸਾਡੇ DSP city, DSP D, CA incharge ਤੇ SHO city ਵਗੈਰਾ ਉੱਥੇ ਸੀਗੇ, ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਗੱਡੀਆਂ ਨੇ ਫੋਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ, ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲ ਨੂੰ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ। ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਅੱਗਿਓਂ ਉਸ ਨੂੰ ਵਾਰਨਿੰਗ ਦਿੰਦੇ ਹੋਏ, ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਇੱਥੇ ਸਿਵਲ ਹਸਪੀਟਲ ਦਾਖਲ ਕਰਾਇਆ।
ਸਰ, ਜਿਸ ਵੈਪਨ ਨਾਲ ਉਸਨੇ ਫਾਇਰ ਕੀਤਾ, ਕਿ ਉਹੀ ਵੈਪਨ ਜੋ ਵਰਤਿਆ ਗਿਆ?
ਇਹ ਹਜੇ ਚੈੱਕ ਕਰਾਂਗੇ ਜੀ, ਚੈੱਕ ਕਰਾਂਗੇ। ਉਹ 32 ਬੋਰ ਦਾ ਇੱਕ ਪਿਸਟਲ ਹੈ ਜਿਸ ਦੇ ਨਾਲ ਫਾਇਰ ਕੀਤੇ ਆ, ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਇਹ ਉਹੀ ਵੈਪਨ ਹੈ ਜਿਸ ਦੇ ਨਾਲ ਮਰਡਰ ਵੈਪਨ ਹੈ ਕਦੀ, ਇਹ ਬਾਅਦ ਦੀ ਤਫਤੀਸ਼ ਦਾ ਹਿੱਸਾ।
ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰਿਫਤਾਰ ਕਰ ਲਏ?
ਦੋ ਪਹਿਲਾਂ ਕੀਤੇ ਸੀ ਜੀ, ਇੱਕ ਕਨਵ ਤੇ ਹਰਸ਼, ਤੇ ਇਹ ਤੀਜਾ ਜਿਹੜਾ ਜਤਨ ਕਾਲੀ ਹੈ, ਇਹਨੂੰ ਗ੍ਰਿਫਤਾਰ ਕੀਤਾ।
ਇਹ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਜਾਂ ਆਸ-ਪਾਸ ਦਾ?
ਹਾਂਜੀ, ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜੈਮਲ ਸਿੰਘ ਪਿੰਡ ਦਾ, ਤੇ ਪਰ ਇੱਥੇ ਹੀ ਪਟਿਆਲੀ ਬਸਤੀ 'ਚ ਹੀ ਰਹਿੰਦਾ ਸੀ ਪਿੱਛੇ ਕਾਫੀ ਸਮੇਂ ਤੋਂ।
ਬਦਨੀ ਜਾਮਲ।
ਇਹ ਜੀ ਜਿਹੜਾ ਪਿੱਛੇ ਮਰਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ, ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸਿਓਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ, ਇਨਫੋਰਮੇਸ਼ਨ ਮਿਲ।